ਸਕੂਲ 'ਚ ਬੱਚੀ ਨਾਲ ਵਾਪਰੀ ਘਟਨਾ, ਸਟਾਫ ਨੇ ਨਹੀਂ ਕਰਵਾਇਆ ਇਲਾਜ, ਪਰਿਵਾਰ ਨੇ ਇਨਸਾਫ ਦੀ ਕੀਤੀ ਮੰਗ। ਸਭ ਤੋਂ ਪਹਿਲਾਂ ਖਬਰਾਂ ਦੇਖਣ ਲਈ ਚੈਨਲ ਤੇ ਕਲਿੱਕ ਕਰੋ। ਖਬਰਾਂ ਇਸ਼ਤਿਹਾਰ ਭੇਜਣ ਲਈ ਸੰਪਰਕ ਕਰੋ। ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਅੱਜ ਜਿਹੜੀ ਆਦਰਾਮਨ ਸਕੂਲ ਦੇ ਵਿੱਚ ਜਿਹੜੀ ਦੁਰਘਟਨਾ ਹੋਈ ਹੈ ਬੱਚੀ ਦੇ ਨਾਲ, ਉਹਦੇ ਅਕੋਰਡਿੰਗ ਅੱਜ ਅਸੀਂ ਬੱਚੀ ਦਾ ਇੱਥੇ ਪਤਾ ਲੈਣ ਆਏ ਹਸਪੀਟਲ ਦੇ ਵਿੱਚ, ਜੋ ਕਿ ਮਹਿਤਪੁਰ ਦੇ ਹਸਪੀਟਲ ਦੇ ਵਿੱਚ ਬੱਚੀ ਦਾਖਲ ਆ। ਸਾਡੇ ਨਾਲ ਅੱਜ ਵੱਖ-ਵੱਖ ਜਥੇਬੰਦੀਆਂ ਦੇ ਮੈਂਬਰ ਸਾਹਿਬਾਨ, ਸਰਪੰਚ ਸਾਹਿਬ ਵੀ ਹਨ, ਕਾਬਲੇਟ ਸਾਹਿਬ ਵੀ ਸਾਡੇ ਨਾਲ ਆਏ ਨੇ। ਔਰ ਅਸੀਂ ਅੱਜ ਮਾਨਯੋਗ ਸਿੱਖਿਆ ਮੰਤਰੀ ਸਾਹਿਬ ਹਰਜੋਤ ਸਿੰਘ ਬੈਂਸ ਜੀ ਨੂੰ ਅੱਜ ਇਹ ਮੇਲ ਕੀਤੀ ਆ ਕਿ ਇਹਨਾਂ ਦੇ ਖਿਲਾਫ, ਜਿਹੜੀ ਟੀਚਰ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਕਰਨੀ ਚਾਹੀਦੀ ਆ, ਜੋ ਕਿ ਐਸਸੀ ਸਮਾਜ ਦੀ ਬੱਚੀ ਦੇ ਨਾਲ ਵਿਤਕਰਾ ਸਕੂਲ ਦੇ ਵਿੱਚ ਕੀਤਾ ਗਿਆ। ਬੜੀ ਮੰਦਭਾਗੀ ਘਟਨਾ ਇਹ ਸਕੂਲ ਦੇ ਵਿੱਚ ਹੋਈ ਆ। ਅਸੀਂ ਸਮਝਦੇ ਆ ਇਹੋ ਜਿਹੇ ਟੀਚਰ ਜਿਹੜੇ ਲੱਖਾਂ ਰੁਪਈਆਂ ਦੀ ਵਸੂਲੀ ਸਕੂਲਾਂ ਦੇ ਵਿੱਚੋਂ ਬੱਚਿਆਂ ਦੇ ਸਿਰ ਤੇ ਕਮਾ ਰਹੇ ਆ, ਇਹਨਾਂ ਦੇ ਖਿਲਾਫ ਜਿਹੜੇ ਸਖਤ ਤੋਂ ਸਖਤ ਸਰਕਾਰ ਤੋਂ ਅਸੀਂ ਮੰਗ ਕਰਦੇ ਐਕਸ਼ਨ ਲੈਣੇ ਚਾਹੀਦੇ ਆ। ਜਾਂ ਤਾਂ ਇਹਨਾਂ ਨੂੰ ਸਸਪੈਂਡ ਕੀਤਾ ਜਾਣਾ ਚਾਹੀਦਾ, ਜਾਂ ਇਹਨਾਂ ਦੀ ਬਦਲੀ ਏਡੀ ਕੁ ਦੂਰ ਕੀਤੀ ਜਾਣੀ ਚਾਹੀਦੀ ਆ ਕਿ ਇਹਨਾਂ ਨੂੰ ਅਕਲ ਆਵੇ ਲੋਕਾਂ ਦੇ ਬੱਚਿਆਂ ਦੇ ਨਾਲ ਕਿੱਦਾਂ ਮਿਸਬਿਹੇਵ ਕਰਨਾ। ਇਨ ਕੇਸ ਅੱਜ ਤਾਂ ਅਸੀਂ ਆਪਣੀ ਬੱਚੀ ਨੂੰ ਜਾ ਕੇ ਸਾਂਭ ਲਿਆ, ਰੱਬ ਨਾ ਕਰੇ ਕੋਈ ਜ਼ਿਆਦੀ ਪ੍ਰੋਬਲਮ ਕੋਈ ਕ੍ਰੀਏਟ ਹੋ ਜਾਂਦੀ, ਇਹਦਾ ਜ਼ਿੰਮੇਵਾਰ ਕੌਣ ਸੀ? ਜਾਂ ਤਾਂ ਪ੍ਰਸ਼ਾਸਨ ਸਾਨੂੰ ਜਵਾਬ ਦੇਵੇ ਜਾਂ ਤਾਂ ਟੀਚਰ ਇਹਦਾ ਜਵਾਬ ਦੇਣ। ਅੱਜ ਅਸੀਂ ਸਾਰੇ ਇਕੱਠੇ ਹੋ ਕੇ ਅਸੀਂ ਟੇਬਲ ਟੂ ਟਾਕ ਕਰਾਂਗੇ। ਜਿੰਨਾ ਚਿਰ ਸਾਡੀ ਬੱਚੀ ਨੂੰ, ਸਾਡੇ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਓਨਾ ਚਿਰ ਭਾਜੀ ਅਸੀਂ ਇਹ ਜਿਹੜਾ ਮੁੱਦਾ ਇੱਦਾਂ ਸਰਗਰਮ ਰਹੂਗਾ ਤੇ ਵੱਡੇ ਲੈਵਲ ਤੇ ਜਿਹੜੇ ਸੰਘਰਸ਼ ਵੀ ਕੀਤੇ ਜਾਣਗੇ। ਸਾਨੂੰ ਇਨਸਾਫ ਮਿਲਿਆ। ਸਰਕਾਰ ਤੋਂ ਮੰਗ ਕਰਦੇ ਹਾਂ ਜਲਦੀ ਤੋਂ ਜਲਦੀ ਇਸ ਪਰਿਵਾਰ ਨੂੰ ਔਰ ਬੱਚੀ ਨੂੰ ਇਨਸਾਫ ਦਿਵਾਇਆ ਜਾਵੇ। ਧੰਨਵਾਦ ਤੁਹਾਡਾ।
ਸਭ ਤੋਂ ਪਹਿਲਾਂ ਤਾਂ ਦੈਨਿਕ ਸਵੇਰਾ ਦੇ ਦਰਸ਼ਕਾਂ ਨੂੰ ਸਾਡਾ ਸਾਰੀਆਂ ਪਾਰਟੀਆਂ ਵੱਲੋਂ ਨਮਸਕਾਰ, ਧੰਨਵਾਦ। ਆਗੂਆਂ ਨੇ ਬੜੇ ਸੂਝਤਾ ਨਾਲ ਇਹ ਜਿਹੜੀ ਜਾਣਕਾਰੀ ਤੁਹਾਨੂੰ ਦਿੱਤੀ ਹੈ ਪੱਤਰਕਾਰਾਂ ਨੂੰ, ਇਹ ਜਿਹੜੀ ਮੰਦਭਾਗੀ ਘਟਨਾ ਘਟੀ ਹੈ, ਇਹ ਘਟਣੀ ਨਹੀਂ ਸੀ ਚਾਹੀਦੀ, ਕਿਉਂਕਿ ਜਦੋਂ ਬੱਚਾ ਸਕੂਲ ਤੋਂ ਅ, ਘਰ ਤੋਂ ਸਕੂਲ ਪਹੁੰਚਦਾ ਤਾਂ ਸਮੁੱਚੀ ਜ਼ਿੰਮੇਵਾਰੀ ਜਿਹੜੀ ਆ ਅਧਿਆਪਕਾਂ ਅਧਿਆਪਕਾਂ ਦੀ ਹੁੰਦੀ ਹੈ। ਤਾਂ ਇਹਨਾਂ ਨੂੰ ਜੇਕਰ ਬੱਚੀ ਦੇ ਚੋਟ ਲੱਗ ਵੀ ਗਈ ਸੀ, ਫਸਟ ਏਡ ਦੇਣਾ ਸਭ ਤੋਂ ਪਹਿਲਾਂ ਜ਼ਰੂਰੀ ਸੀ। ਉਸ ਤੋਂ ਬਾਅਦ ਹੀ ਮਾਪਿਆਂ ਨੂੰ, ਪੇਕਿਆਂ ਨੂੰ ਜਿਹਨਾਂ ਜੋ ਕਿ ਇਹਨਾਂ ਨੂੰ ਅਹ, ਸੂਚਨਾ ਦੇਣੀ ਚਾਹੀਦੀ ਸੀ। ਇਹ ਮੈਨੂੰ ਪਤਾ ਲੱਗਾ, ਸਿਕੰਦਰ ਸੰਧੂ ਨੇ ਦੱਸਿਆ ਕਿ ਉੱਪਰ ਮਾਸਟਰ ਉੱਪਰ ਬੈਠੇ ਰਹੇ, ਉਹ ਬੱਚੇ ਰੌਲਾ ਪਾਉਂਦੇ ਰਹੇ, ਗੁੱਡੀ ਦੇ ਸੱਟ ਲੱਗ ਗਈ, ਸੱਟ ਲੱਗ ਗਈ। ਕਿਸੇ ਨੇ ਆਣ ਕੇ ਉਹਦਾ ਅਹ, ਧਿਆਨ ਨਹੀਂ ਦਿੱਤਾ। ਹਾਲਾਂਕਿ ਬੱਚਿਆਂ ਨੇ ਪਾਣੀ ਪੂਣੀ ਪਿਆ ਤੇ ਉਹ ਟੇਬਲ ਤੇ ਉੱਤੇ ਖਿੱਚ ਕੇ ਪਾਈ ਤੇ ਉੱਪਰ ਉਹ ਚੁੰਨੀ ਚੰਨੀ ਦੇ ਨਾਲ ਉਹਦਾ ਬਲੱਡ ਸਾਫ਼ ਕਰਦੇ ਰਹੇ। ਤੇ ਉਹਦਾ ਪਿਤਾ ਲੜਕੀ ਦਾ ਜਿਹੜਾ ਸੀ ਨਕੋਦਰੋਂ, ਦੇਖੋ ਕਿੰਨੀ ਦੂਰ ਹੈ ਇੱਥੋਂ ਨਕੋਦਰ, ਆਦਰਾਮਾਨ ਅਹ ਨਕੋਦਰ ਤੋਂ ਆਦਰਾਮਾਨ ਤੋਂ ਲਗਭਗ ਘੰਟਾ ਸਵਾ ਘੰਟਾ ਲੱਗ ਜਾਂਦਾ। ਅਗਰ ਬਾਈ ਦੀ ਵਿੱਚ ਜ਼ਿਆਦਾ ਸੱਟ ਹੁੰਦੀ ਤਾਂ ਬੱਚੀ ਦਾ ਨੁਕਸਾਨ ਹੋ ਸਕਦਾ ਹੈ। ਇਸ ਲਈ ਸਾਰੀਆਂ ਜਥੇਬੰਦੀਆਂ ਨੇ ਮਹਿਸੂਸ ਕੀਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਐਸੀ ਘਟਨਾ ਨਾ ਘਟੇ। ਇਹ ਜਿਹੜੇ ਐਸੀ ਪਰਿਵਾਰ, ਅਸੀਂ ਤੇ ਕਹਿੰਦੇ ਆ ਸਾਰੇ ਬੱਚਿਆਂ ਦੀ ਪੂਰੀ ਜ਼ਿੰਮੇਵਾਰੀ ਅਧਿਆਪਕਾਂ ਦੀ ਜਦ ਤੱਕ ਸਕੂਲ ਦੇ ਵਿੱਚ ਬੱਚੇ ਪੜ੍ਹਦੇ ਆ ਹੋਣੀ ਚਾਹੀਦੀ ਹੈ। ਤਾਂ ਕਿ ਹੁਣ ਅਸੀਂ ਇਹਦੀ ਮੰਗ ਕਰਦੇ ਹਾਂ ਸਾਰੀਆਂ ਜਥੇਬੰਦੀਆਂ ਵੱਲੋਂ, ਇਹਨਾਂ ਨੂੰ ਪਰਿਵਾਰ ਨੂੰ ਪੂਰਾ ਇਨਸਾਫ ਮਿਲੇ। ਜਿਹੜੇ ਆਹ ਅਹ, ਸਿੱਖਿਆ ਮੰਤਰੀ ਹੈ, ਇਹਨਾਂ ਨੂੰ ਸਾਥੀਆਂ ਨੇ ਮੇਲ ਕੀਤੀ ਆ, ਇਹਦਾ ਸਾਨੂੰ ਇੱਕ ਦੋ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਅਗਰ ਕੋਈ ਰਿਪਲਾਈ ਦਿੰਦੇ ਆ, ਬਹੁਤ ਵਧੀਆ ਗੱਲ ਆ, ਨਹੀਂ ਤਾਂ ਫਿਰ ਇਸ ਸੰਘਰਸ਼ ਨੂੰ ਹੋਰ ਵਿੱਢਿਆ ਜਾਏਗਾ, ਹੋਰ ਤਗੜਾ ਕੀਤਾ ਜਾਏਗਾ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਾਕੀ ਸਕੂਲਾਂ ਵਿੱਚ ਪੰਜਾਬ ਵਿੱਚ ਕਿਤੇ ਵੀ ਇਹੋ ਜਿਹੀ ਮਾੜੀ ਦੁਰਘਟਨਾ ਨਾ ਘਟੇ। ਧੰਨਵਾਦ, thank you.
ਉੱਥੇ ਮੈਂ ਡਿੱਗ ਗਈ, ਮੈਨੂੰ ਚੱਕਰ ਆ ਗਿਆ, ਮੈਂ ਡਿੱਗ ਗਈ ਉੱਥੇ। ਤਾਂ ਉੱਥੇ ਮੈਨੂੰ ਨਿਆਣਿਆਂ ਨੇ ਚੁੱਕਿਆ ਸੀ। ਵਾਹਵਾ ਟਾਈਮ ਤੱਕ ਮੈਂ ਉੱਥੇ ਬੈਠੀ ਰਹੀ। ਬਾਅਦ ਵਿੱਚ ਉੱਥੇ ਨਿਆਣੇ ਚੁੱਕ ਕੇ ਮੈਨੂੰ ਮੈਡਮਾਂ ਦੇ ਕੋਲ ਲੈ ਕੇ ਗਏ, ਤਾਂ ਮੈਡਮਾਂ ਨੇ ਉੱਥੇ ਮੈਨੂੰ ਨਿਆਣਿਆਂ ਤੋਂ ਮੰਗਾਇਆ ਪਾਣੀ ਅਤੇ ਫਿਰ ਮੈਂ ਪਾਣੀ ਪੀਤਾ ਅਤੇ ਉੱਥੇ ਬਸ ਬਾਅਦ 'ਚ ਮੈਨੂੰ ਸੋਫੇ 'ਤੇ ਪਾ ਦਿੱਤਾ ਉਹਨਾਂ ਨੇ। ਉਦੋਂ ਵਾਹਵਾ ਟਾਈਮ ਰੁਕ ਕੇ ਮੇਰੀ ਮੰਮੀ ਆਈ, ਤਾਂ ਫਿਰ ਮੰਮੀ ਨੇ ਮੈਨੂੰ ਲੈ ਕੇ ਗਈ ਡਾਕਟਰ ਦੇ, ਅਤੇ ਡਾਕਟਰ ਨੇ ਮੇਰੇ ਪੱਟੀ ਕੀਤੀ। ਫਿਰ ਪਾਪਾ ਆਏ, ਪਾਪਾ ਨੇ ਮੈਨੂੰ ਮੇਰਾ ਪਤਾ ਹਸਪਤਾਲ ਲਿਆਂਦਾ।